ਪੰਥਕ ਸੰਸਥਾਵਾਂ ਤੇ ਸਿੱਖ ਰਾਜਨੀਤੀ ਨੂੰ ਅਸਲ ਅਕਾਲੀ ਜੁਗਤਿ ਅਨੁਸਾਰ ਪੁਨਰ ਸੁਰਜੀਤ ਕਰਨ ਲਈ ਪੰਥ ਸੇਵਕ ਜਥਾ ਦੁਆਬਾ ਵੱਲੋਂ ਸੰਵਾਦ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਪੰਥ ਸੇਵਕ ਜਥਾ ਦੁਆਬਾ ਦਾ ਕਹਿਣਾ ਹੈ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਬਾਦਲ ਦਲ ਦੀ ਸਮੁੱਚੀ ਆਗੂ ਜਮਾਤ ਨੇ ਸਾਂਝੇ ਰੂਪ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ panth ਪ੍ਰਤੀ ਕਮਾਏ ਗੁਨਾਹਾਂ ਨੂੰ ਮੰਨ ਲਿਆ ਹੈ ਅਤੇ ਇਸ ਉਪਰੰਤ ਖਾਲਸਾ panth ਵਿੱਚ ਇਕਸੁਰਤਾ ਹੋਣ ਦੀ ਬਜਾਏ ਖਿੰਡਾਓ ਹੋਰ ਵੱਧ ਗਿਆ ਹੈ। ਇਸ ਖਿੰਡਾਓ ਦੇ ਹੱਲ ਲਈ ਗੁਰਸੰਗਤ ਅੰਦਰ ਜੋ ਵੀ ਪ੍ਰਵਚਨ ਚੱਲ ਰਿਹਾ ਹੈ, ਉਹ ਸਿਰਫ akalidal ਦੇ ਆਗੂਆਂ ਨੂੰ ਬਦਲਣ ਤੱਕ ਸੀਮਤ ਹੈ, ਪਰ ਇਸ ਸੰਕਟ ਦੇ ਕਾਰਨ ਲੱਭਣ ਲਈ ਗੁਰਸੰਗਤ ਅੰਦਰ ਗੰਭੀਰ ਅਤੇ ਵਿਆਪਕ ਪੜਚੋਲ ਦੀ ਲੋੜ ਹੈ। ਇਸ ਨੂੰ ਮੁੱਖ ਰੱਖਦਿਆਂ ਪੰਥ ਸੇਵਕ ਜਥਾ ਦੁਆਬਾ ਵੱਲੋਂ ਇੱਕ ਸੰਵਾਦ ਯਾਤਰਾ ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਤੋਂ ਅਰਦਾਸ ਕਰਕੇ ਸ਼ੁਰੂ ਕੀਤੀ ਗਈ ਹੈ। ਇਸ ਯਾਤਰਾ ਦਾ ਉਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੁਦਮੁਖਤਿਆਰੀ, ਅਸਲ ਅਕਾਲੀ ਰਾਜਨੀਤੀ ਦੀ ਪੁਨਰ ਸੁਰਜੀਤੀ ਅਤੇ ਨਵੀਂ ਖੇਤਰੀ ਪਾਰਟੀ ਦੀ ਉਸਾਰੀ ਪਰਥਾਏ ਗੁਰਸੰਗਤ ਅਤੇ ਖਾਲਸਾ panth ਦੇ ਵੱਖ-ਵੱਖ ਜਥਿਆਂ ਅਤੇ ਸੰਸਥਾਵਾਂ ਵਿੱਚ ਤਾਲਮੇਲ ਤੇ ਸੂਤਰਧਾਰਤਾ ਕਾਇਮ ਕਰਨ ਲਈ ਸੰਵਾਦ ਰਚਾਉਣਾ ਹੋਵੇਗਾ। ਇਹ ਯਾਤਰਾ ਲਗਭਗ ਹੋਲੇ ਮਹੱਲੇ ਤੱਕ ਚੱਲੇਗੀ। ਇਸ ਦੌਰਾਨ ਵੱਖ-ਵੱਖ ਸੰਸਥਾਵਾਂ ਅਤੇ ਜਥਿਆਂ ਦੇ ਮੁਖੀ ਸਿੰਘਾਂ ਨੂੰ ਮਿਲਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਧੀਰ ਸਿੰਘ ਹੈ। ਅਸੀਂ ਪੰਥ ਸੇਵਕ ਜਥਾ ਦੁਆਬਾ ਦੇ ਸਾਰੇ ਸਿੰਘ ਹੈ। ਅਸੀਂ ਅੱਜ ਇੱਥੋਂ ਇੱਕ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਕ ਸੰਵਾਦ ਯਾਤਰਾ ਸ਼ੁਰੂ ਕਰ ਰਹੇ ਹਾਂ। ਸੰਵਾਦ ਯਾਤਰਾ ਸ਼ੁਰੂ ਕਰਨ ਦਾ ਇੰਨਾ ਕੁ ਹੀ ਮੰਤਵ ਹੈ ਕਿ panth ਦੇ ਵਿੱਚ ਜੋ ਰਾਜਸੀ ਤੌਰ ਦੇ ਉੱਤੇ ਸਾਰਾ ਖਿੰਡਾਓ ਹੋਇਆ ਹੋਇਆ, ਉਸ ਖਿੰਡਾਓ ਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੇ panth ਦੇ ਵਿੱਚ ਏਕਤਾ, ਇਤਫਾਕ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਸੂਤਰਧਾਰਤਾ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਥਿਆਂ 'ਚ ਤਾਲਮੇਲ ਸਥਾਪਿਤ ਕੀਤਾ ਜਾ ਸਕੇ, ਉਸ ਨੂੰ ਮੁੱਖ ਰੱਖ ਕੇ ਅਸੀਂ panth ਦੇ ਵਿੱਚ ਸੰਵਾਦ ਰਚਾ ਰਹੇ ਹਾਂ। ਸਾਡਾ ਇਹਦਾ ਉਦੇਸ਼ ਇਹ ਹੈ ਕਿ ਅਸੀਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਪਰਦਾਵਾਂ, ਉਹਨਾਂ ਦੇ ਜਿਹੜੇ ਮੋਹਤਬਾਰ ਗੁਰਸਿੱਖ ਹੈਗੇ, ਉਹਨਾਂ ਦੇ ਨਾਲ ਅਸੀਂ ਸੰਵਾਦ ਰਚਾਵਾਂਗੇ ਕਿ ਇਹ ਜੋ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ ਹੈ, ਇਹ ਕਿਸ ਤਰ੍ਹਾਂ ਬਹਾਲ ਹੋਏ, ਜੋ ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ ਹੈ, ਇਹ ਕਿਸ ਤਰ੍ਹਾਂ ਬਹਾਲ ਹੋਏ, ਅਸਲ ਅਕਾਲੀ ਰਾਜਨੀਤੀ ਜਿਹੜੀ ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਸਾਰੇ ਨੁਕਤਿਆਂ ਨੂੰ ਮੁੱਖ ਰੱਖ ਕੇ ਔਰ ਖਾਸ ਕਰ punjab ਦੇ ਵਿੱਚ ਕਿਹੜੀ ਖੇਤਰੀ ਪਾਰਟੀ ਆ punjab ਦੀ, ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਦੇਖਣ ਨੂੰ ਚੀਜ਼ਾਂ ਇੱਕੋ ਲੱਗਦੀਆਂ ਨੇ, ਪਰ ਇਹ panth 'ਚ ਵੱਖਰੀਆਂ ਵੱਖਰੀਆਂ ਰਹੀਆਂ ਨੇ। ਤੇ ਇਹ ਸਾਰਾ ਕੁਛ ਕਿਸ ਤਰੀਕੇ ਦੇ ਨਾਲ ਅਸਲ ਜਿਹੜੀ ਅਕਾਲੀ ਇੱਕ ਜੁਗਤ ਹੈ ਉਹਦੇ ਤਹਿਤ ਕਿੱਦਾਂ ਪੁਨਰ ਸੁਰਜੀਤ ਹੋਣ, ਇਸ ਨੂੰ ਮੁੱਖ ਰੱਖ ਕੇ ਅਸੀਂ ਸਾਰੇ ਜਿਹੜੇ ਸੰਗਤ ਦੇ ਵਿੱਚ ਹੈ ਸੰਵਾਦ ਰਚਾਵਾਂਗੇ।
ਬਾਬਾ ਜੀ, ਲੱਗਦਾ ਕੀ ਹੈ ਕਿ ਤੁਹਾਨੂੰ ਸੰਗਤ ਦਾ ਸਹਿਯੋਗ ਜਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਹਿਯੋਗ ਮਿਲੇਗਾ ਜਾਂ ਨਹੀਂ?
ਨਹੀਂ, ਦੇਖੋ, ਜੋ ਹੁਣ ਇਹ ਚੱਲ ਰਿਹਾ ਹੈ ਵੱਖ-ਵੱਖ punjab ਦੇ ਵਿੱਚ ਜਿਹੜੀਆਂ ਰਾਜਸੀ ਧਿਰਾਂ punjab ਦੀਆਂ ਖੇਤਰੀ ਰਹੀਆਂ ਨੇ, ਉਹ ਕਿੰਨੀ ਪਾਟੋ ਧਾੜ ਹੋ ਗਈ 4-5, ਉਹਨਾਂ 'ਚ ਕੋਈ ਏਕਤਾ ਦੀ ਗੱਲ ਨਹੀਂ ਚੱਲ ਰਹੀ ਹੈ। ਤਖਤ ਸਾਹਿਬਾਨ ਤੋਂ ਵੀ ਯਤਨ ਹੋਏ, ਉਹ ਯਤਨ ਵੀ ਜਿਹੜੇ ਹੈਗੇ ਆ ਰਾਜਸੀ ਲੀਡਰ ਮੰਨ ਨਹੀਂ ਰਹੇ ਹੈ। ਤੋ ਉਸ ਵਕਤ ਤਾਂ ਗੁਰੂ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਸੋ ਇਸ ਕਰਕੇ ਅਸੀਂ ਜਿਹੜੀ panth 'ਚ ਦੁਬਿਧਾ ਦੂਰ ਪਈ ਹੋਈ ਆ, ਇਸ ਨੂੰ ਦੂਰ ਕਰਨ ਦੇ ਲਈ ਇਕੱਤਰ ਹੋ ਕੇ ਸੰਵਾਦ ਰਚਾ ਰਹੇ, ਜੋ ਸਾਨੂੰ ਮਹਾਰਾਜ ਨੇ ਦਿੱਤਾ ਹੋਇਆ ਰਸਤਾ। ਬਾਕੀ ਮਹਾਰਾਜ ਦੀ ਮਰਜ਼ੀ, ਸਾਡਾ ਤਾਂ ਕੰਮ ਯਤਨ ਕਰਨਾ।
ਬਾਬਾ ਜੀ, ਹੋਰ ਕਿੰਨੀਆਂ ਕੁ ਸੰਪਰਦਾਵਾਂ ਤੁਹਾਡੇ ਨਾਲ ਨੇ ਜੋ ਤੁਹਾਡਾ ਸਹਿਯੋਗ ਦੇ ਰਹੀਆਂ ਨੇ?
ਅਸੀਂ panth ਦੀ ਹਰੇਕ ਸੰਪਰਦਾ ਦੇ ਕੋਲ ਜਿੰਨਾ ਵੀ ਸਾਡੀ ਸਮਰੱਥਾ ਹੈ, ਹਰੇਕ ਰਾਜਸੀ, ਹਰੇਕ ਧਾਰਮਿਕ, ਹਰੇਕ ਸਮਾਜਿਕ ਸੰਸਥਾ ਦੇ ਕੋਲ ਜਾਵਾਂਗੇ, ਜਿਹਦਾ ਇਸ ਗੱਲ 'ਚ ਦਿਲਚਸਪੀ ਆ ਕਿ ਖਾਲਸਾ ਜੀ ਦਾ ਬੋਲਬਾਲਾ ਕਿਸ ਤਰ੍ਹਾਂ ਹੋਏ, ਅਸੀਂ ਹਰੇਕ ਕੋਲ ਹੀ ਜਾਵਾਂਗੇ।
ਤੁਹਾਨੂੰ ਕੀ ਲੱਗਦਾ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਕਿਹੜੇ ਨੁਮਾਇੰਦਿਆਂ ਦੇ ਵਿੱਚੋਂ ਤੁਸੀਂ ਨਾਮ ਲੈ ਕੇ ਦੱਸ ਸਕਦੇ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਫਲੀਸ ਤੋਂ ਜਿਹੜੇ ਫੈਸਲੇ ਹੋਏ ਆ ਉਹ ਮੰਨਣ ਨੂੰ ਤਿਆਰ ਨਹੀਂ ਹੈ? ਕਿਹਨਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਜੇ ਤਾਂ ਹੁਣ ਸਾਰੇ ਮਸਲੇ ਦੇ ਵਿੱਚ ਦੋਸ਼ੀ ਮੰਨਣਾ ਹੋਏ ਤੇ ਉਹਦੇ ਵਿੱਚ ਸੁਖਬੀਰ ਬਾਦਲ ਤੋਂ ਲੈ ਕੇ ਉਹਨਾਂ ਦੀ ਜਿੰਨੀ ਸਾਰੀ ਸਮੁੱਚੀ ਲੀਡਰਸ਼ਿਪ ਸਾਰੀ ਵਿੱਚ ਆਉਂਦੀ, ਕੋਈ ਉਹ ਤੋਂ ਬਾਹਰ ਨਹੀਂ ਹੈ। ਤੇ ਬੰਦਿਆਂ ਦੀ ਨਹੀਂ ਗੱਲ ਹੈ, ਅਸਲ ਦੇ ਵਿੱਚ ਇਕੱਲੇ ਲੀਡਰਸ਼ਿਪ ਦੇ ਵਿੱਚ ਵੀ ਨਹੀਂ ਗੱਲ ਹੈ। ਮਸਲਾ ਇਹਨਾਂ ਦੀ ਜਿਹੜੀ ਪਾਲਿਸੀ ਆ, ਜਿਸ ਪਾਲਿਸੀ ਦੇ ਤਹਿਤ akalidal ਚੱਲ ਕੇ ਪੰਜਾਬੀ ਪਾਰਟੀ ਬਣਿਆ, ਜਿਸ ਤਰ੍ਹਾਂ ਦੀ ਨਹੀਂ ਢਾਂਚਾ ਅਪਣਾਇਆ ਜਿਹਦੇ ਵਿੱਚ ਬਿਲਕੁਲ ਸਾਰਾ ਕੁਝ ਸੈਂਟਰਲਾਈਜ਼ਡ ਹੈ ਤੇ ਬਿਲਕੁਲ ਸਾਰੀਆਂ ਸਿਖਰ ਤੇ ਤਾਕਤਾਂ ਨੇ। ਸੋ ਉਹ ਸਾਰੇ ਕਾਸੇ ਦਾ ਹੀ ਪੜਚੋਲ ਐਨਾਲਿਸਿਸ ਕਰਨਾ ਪੈਣਾ। ਸੋ ਇਸ ਕਰਕੇ ਅਸੀਂ ਕੋਈ ਦਾਇਰਾ ਬੰਦਿਆਂ ਤੱਕ ਸੀਮਿਤ ਕਰਕੇ ਨਹੀਂ ਚੱਲ ਰਹੇ, ਅਸੀਂ ਤਾਂ ਬਿਲਕੁਲ ਖੁੱਲ੍ਹੇ ਮਨ ਦੇ ਨਾਲ ਇਹ ਸਾਰੇ ਦੀ ਤੱਥ ਪੜਚੋਲ ਕਰਾਂਗੇ ਤੇ ਅਸਲ ਕਾਰਨ ਕਿਆ ਹੈ ਸਾਰੇ ਕਾਹੇ ਦੇ।
ਕਿੰਨਾ ਸਮਾਂ ਲੱਗੇਗਾ ਇਸ ਚੀਜ਼ ਨੂੰ ਸੋਲਵ ਆਊਟ ਕਰਨ ਦੇ ਲਈ?
ਅਸੀਂ ਦਾਇਰਾ ਰੱਖਦੇ 2 ਕੁ ਮਹੀਨੇ ਦਾ, ਵੀ ਹੋਲੇ ਮਹੱਲੇ ਤੱਕ ਮਹਾਰਾਜ ਕਿਰਪਾ ਕਰਨ ਜਿਹੜੀਆਂ ਕੋਈ ਅਹਿਮ ਸ਼ਖਸੀਅਤਾਂ ਆ ਉਹਨਾਂ ਨੂੰ ਮਿਲ ਸਕੀਏ, ਹੋਲੇ ਮਹੱਲੇ ਤੱਕ ਇਹਦੇ ਸੰਬੰਧੀ ਕੋਈ ਤੱਥ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ panth ਦੀਆਂ ਸੰਸਥਾਵਾਂ ਤੇ ਜਥੇਬੰਦੀਆਂ ਜਿਸ ਖੰਡਾਓ ਦੇ ਹਾਲਾਤ ਦੇ ਵਿੱਚੋਂ ਲੰਘ ਰਹੀਆਂ, ਉਹਦੇ ਪਰਥਾਏ ਲਗਾਤਾਰ ਜਿਹੜਾ ਸਿੱਖਾਂ ਦੀਆਂ ਸੰਸਥਾਵਾਂ ਨੇ, ਚਾਹੇ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, akalidal ਹੈ, ਸਾਰਿਆਂ ਦੀ ਸ਼ਾਖ ਹੈ ਜਿਹੜੀ ਉਹ ਲਗਾਤਾਰ ਘਟਦੀ ਜਾ ਰਹੀ। ਉਹਦੇ ਪਰਥਾਏ ਪਿਛਲੇ ਕੁਝ ਸਮੇਂ ਤੋਂ panth ਦੇ ਵਿੱਚ ਬਹੁਤ ਵਿਚਾਰ ਵਟਾਂਦਰਾ ਤੇ ਉਛਲ ਵੱਟੇ ਚੱਲ ਰਹੇ ਤੇ ਲਗਭਗ 2 ਦਸੰਬਰ 2020 ਨੂੰ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ, ਉਸ ਤੋਂ ਬਾਅਦ ਇਹ ਚਰਚਾ ਬੜੇ ਜ਼ੋਰਾਂ 'ਤੇ ਆ ਵੀ akalidal ਦੀ ਜਿਹੜੀ ਆ ਲੀਡਰਸ਼ਿਪ ਹੈ ਉਹ ਬਦਲੀ ਜਾਏ। ਪਰ ਅਸੀਂ ਇਹ ਸਮਝਦੇ ਹਾਂ ਕਿ ਇੰਨੀ ਗੱਲ ਨਹੀਂ ਹੈ, ਰੋਗ ਇਸ ਤੋਂ ਬਹੁਤ ਦੀਰਘ ਹੈ, ਗਹਿਰਾ ਹੈ ਤੇ ਵਿਆਪਕ ਹੈ। ਤੇ ਇਸ ਪਰਥਾਏ ਕਿ ਇਸ ਤਰ੍ਹਾਂ ਸਾਡੀ akalidal ਜਿਹੜੀ ਸਿੱਖਾਂ ਦੀ ਬਹੁਤ ਵੱਡੀ ਅਕਾਲੀ ਪਰੰਪਰਾ 'ਤੇ ਖੜ੍ਹੀ ਜਥੇਬੰਦੀ ਆ, ਅਕਾਲ ਤਖਤ ਸਾਹਿਬ ਜਿਹੜਾ ਸਾਡੀ ਸਭ ਤੋਂ ਸਿਰਮੌਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬਹੁਤ ਖੁਦਮੁਖਤਿਆਰ ਮਾਣਾ ਮੱਤਾ ਜਿਹਦਾ ਇਤਿਹਾਸ ਰਿਹਾ, ਇਹ ਸੰਸਥਾਵਾਂ ਕਿਸ ਪ੍ਰਕਾਰ ਇੰਨੀ ਗਿਰਾਵਟ ਦੇ ਵਿੱਚ ਚਲੇ ਗਈਆਂ, ਇਹਦਾ ਇੱਕ ਐਨਾਲਿਸਿਸ ਹੋਣਾ ਚਾਹੀਦਾ, ਪੜਚੋਲ ਹੋਣਾ ਚਾਹੀਦਾ। ਤੇ ਉਸ ਪੜਚੋਲ ਤੋਂ ਬਾਅਦ ਕਿਸ ਨੀਤੀ ਦੇ ਤਹਿਤ ਕਿਸ ਤਰ੍ਹਾਂ ਦੇ ਢਾਂਚੇ ਤੇ ਕਿਸ ਤਰ੍ਹਾਂ ਦੀਆਂ ਜਿਹੜੀ ਸਾਡੀ ਜਥੇਬੰਦ ਹੋਣ ਦੀ ਜੁਗਤ ਹੈ, ਉਹਦੇ ਅਨੁਸਾਰ ਕਿਸ ਤਰ੍ਹਾਂ ਅਸੀਂ ਦੁਬਾਰਾ ਆਪਣਾ ਸਾਰਾ ਸਟਰਕਚਰ ਪੁਨਰ ਸੁਰਜੀਤ ਕਰਨਾ, ਇਹਦੇ ਪਰਥਾਏ ਸੰਗਤ ਦੇ ਵਿੱਚ ਇੱਕ ਸੰਵਾਦ ਰਚਾਉਣ ਦੀ ਲੋੜ ਹੈ। ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਜੁਗਤ ਬਖਸ਼ੀ ਕਿ ਗੋਸ਼ਟਾਂ ਦੇ ਰਾਹੀਂ ਵੱਖ-ਵੱਖ ਵਿਚਾਰਾਂ ਦੇ, ਵੱਖ-ਵੱਖ ਮਤਾਂ ਦੇ ਲੋਕਾਂ ਦੇ ਨਾਲ ਜਾ ਕੇ ਵਿਚਾਰ ਵਟਾਂਦਰਾ ਕੀਤਾ ਪਾਤਸ਼ਾਹ ਨੇ। ਇੱਥੇ ਅਸੀਂ ਆਪਣੇ panth ਦੇ ਅੰਦਰ, ਗੁਰਸੰਗਤ ਦੇ ਅੰਦਰ ਜਿਹੜੇ ਵੱਖ-ਵੱਖ ਵਿਚਾਰ ਰੱਖਣ ਵਾਲੇ ਸ਼ਖਸੀਅਤਾਂ ਨੇ, ਸੰਸਥਾਵਾਂ ਨੇ, ਜਥੇ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਸੰਵਾਦ ਰਚਾਉਣ ਦੇ ਲਈ ਦਸ਼ਮੇਸ਼ ਪਿਤਾ ਜੀ ਦੇ ਤਖਤ ਕੇਸਗੜ੍ਹ ਸਾਹਿਬ ਤੋਂ ਆਗਿਆ ਲੈ ਕੇ panth ਦੇ ਅੰਦਰ ਸੰਵਾਦ ਰਚਾਉਣ ਦੇ ਲਈ ਇੱਕ ਸੰਵਾਦ yatra ਸ਼ੁਰੂ ਕਰ ਰਹੇ। ਤੇ ਇਹ ਸੰਵਾਦ yatra ਦਾ ਉਦੇਸ਼ ਇੰਨਾ ਹੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ panth ਦੇ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਨੂੰ ਸੂਤਰਧਾਰ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਤਾਲਮੇਲ ਬਿਠਾ ਸਕਦੇ ਹਾਂ। ਇਸ ਉਦੇਸ਼ ਨੂੰ ਮੁੱਖ ਰੱਖ ਕੇ ਅਸੀਂ ਅੱਜ ਤੋਂ ਇਹ yatra panth ਸੇਵਕ ਜਥਾ ਦੁਆਬਾ ਦੇ ਵੱਲੋਂ ਸ਼ੁਰੂ ਕਰ ਰਹੇ ਹਾਂ। ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅਸੀਂ ਹੋਲੇ ਮਹੱਲੇ ਤੱਕ ਕੋਸ਼ਿਸ਼ ਕਰਾਂਗੇ panth ਦੇ ਵੱਖ-ਵੱਖ ਹਿੱਸਿਆਂ ਨੂੰ ਮਿਲਣ ਦੀ, ਤੇ ਜੋ ਜਿਸ ਤਰ੍ਹਾਂ ਦੀ ਸਾਂਝੀ ਰਾਏ ਬਣਦੀ ਆ ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਦੀ ਪੁਨਰ ਸੁਰਜੀਤੀ ਨੂੰ, ਉਹ ਖਰੜਾ ਜਿਹੜਾ ਅਸੀਂ panth ਦੇ ਅੱਗੇ ਪੇਸ਼ ਕਰਾਂਗੇ। ਸੋ ਇਸ ਪ੍ਰਥਾਏ ਅਸੀਂ ਅੱਜ panth ਸੇਵਕ ਜਥਾ ਦੁਆਬਾ ਵੱਲੋਂ 2 ਮਾਘ 556 ਨਾਨਕਸ਼ਾਹੀ ਨੂੰ ਸੰਵਾਦ yatra ਸ਼ੁਰੂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।